ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਪੰਜ ਅਧਿਆਏ ਉਸ ਦੀ ਸੱਤ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਧੰਨ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਦਇਆ ਪਰਮੇਸ਼ਰ ਦਾ ਇੱਕ ਗੁਣ ਹੈ। ਮਨੁੱਖ ਜਿਸ ਦੇ ਯੋਗ ਹੈ, ਪਰਮੇਸ਼ਰ ਉਸ ਨੂੰ ਉਹ ਨਾ ਦੇਵੇ, ਇਹੀ ਉਸ ਦੀ ਦਇਆ ਹੈ। ਮਨੁੱਖ ਕਿਸ ਦੇ ਯੋਗ ਹੈ? ਸਜ਼ਾ ਦੇ। ਮਨੁੱਖ ਆਪਣੇ ਪਾਪੀ ਸੁਭਾਅ ਦੇ ਕਾਰਨ, ਪਾਪੀ ਕੰਮਾਂ ਦੇ ਕਾਰਨ ਆਪਣੇ ਲਈ ਪਰਮੇਸ਼ਰ ਦੇ ਕ੍ਰੋਧ ਨੂੰ ਕਮਾ ਰਿਹਾ ਹੈ ਅਤੇ ਪਰਮੇਸ਼ਰ ਦੇ ਕੋਲੋਂ ਉਸ ਨੂੰ ਜੇਕਰ ਕੁਝ ਮਿਲ ਸਕਦਾ ਹੈ ਤਾਂ ਉਹ ਸਿਰਫ ਔਰ ਸਿਰਫ ਨਰਕ ਦੀ ਸਜ਼ਾ ਹੈ। ਔਰ ਇਸੇ ਹੀ ਸਜ਼ਾ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇਹਧਾਰੀ ਹੋ ਕੇ ਇਸ ਸੰਸਾਰ ਦੇ ਵਿੱਚ ਪੈਦਾ ਹੋਏ। ਉਹਨਾਂ ਨੇ ਮਨੁੱਖਾਂ ਦੀ ਸਜ਼ਾ ਨੂੰ ਕਲਵਰੀ ਦੀ ਸਲੀਬ ਉੱਪਰ ਆਪਣੇ ਉੱਤੇ ਸਹਿ ਲਿਆ ਅਤੇ ਉਹਨਾਂ ਨੇ ਮੌਤ ਦਾ ਸਵਾਦ ਚੱਖ ਲਿਆ। ਮੁਰਦਿਆਂ ਦੇ ਵਿੱਚੋਂ ਉਹ ਤੀਸਰੇ ਦਿਨ ਜੀ ਉੱਠੇ, ਤਾਂ ਕਿ ਜੋ ਕੋਈ ਵੀ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਗੋਂ ਪਰਮੇਸ਼ਰ ਦੇ ਦੁਆਰਾ ਠਹਿਰਾਈ ਹੋਈ ਉਸ ਨਰਕ ਦੀ ਸਜ਼ਾ ਤੋਂ ਉਹ ਬਚਾਇਆ ਜਾ ਸਕੇ ਅਤੇ ਆਪਣੇ ਜੀਵਨ ਦੇ ਵਿੱਚ ਪਾਪਾਂ ਦੀ ਮਾਫੀ ਅਤੇ ਮੁਕਤੀ ਨੂੰ ਪ੍ਰਾਪਤ ਕਰਕੇ ਸਦਾ ਦੇ ਜੀਵਨ ਦੇ ਵਿੱਚ ਦਾਖਲ ਹੋ ਸਕੇ। ਪਰਮੇਸ਼ਰ ਦੀ ਦਇਆ ਇਹੀ ਤਾਂ ਹੈ ਪਿਆਰੋ, ਜਿਸ ਸਜ਼ਾ ਦੇ ਮਨੁੱਖ ਯੋਗ ਹੈ ਉਸ ਸਜ਼ਾ ਨੂੰ ਉਸ ਨੂੰ ਨਾ ਮਿਲਣਾ ਇਹੀ ਪਰਮੇਸ਼ਰ ਦੀ ਦਇਆ ਹੈ। ਕਿਉਂ? ਕਿਉਂਕਿ ਉਹ ਸਜ਼ਾ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਉੱਪਰ ਲੈ ਲਈ ਹੈ। ਜੋ ਕੋਈ ਪਰਮੇਸ਼ਰ ਦੀ ਉਸ ਦਇਆ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਦਾ ਹੈ, ਉਹ ਦੂਸਰਿਆਂ ਦੇ ਲਈ ਪਰਮੇਸ਼ਰ ਦੀ ਦਇਆ ਦਾ ਪਾਤਰ ਬਣ ਜਾਂਦਾ ਹੈ। ਪਿਆਰੋ, ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਦੁਆਰਾ ਪਰਮੇਸ਼ਰ ਦੀ ਦਇਆ ਦੇ ਪਾਤਰ ਬਣ ਸਕੋ ਅਤੇ ਦੂਸਰਿਆਂ ਦੇ ਲਈ ਪਰਮੇਸ਼ਰ ਦੀ ਆਸ਼ੀਸ਼ ਦਾ ਕਾਰਨ ਬਣ ਸਕੋ। ਉਸ ਦੇ ਲਈ ਪਰਮੇਸ਼ਰ ਤੁਹਾਡੀ ਸਾਰਿਆਂ ਦੀ ਮਦਦ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ।